ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਜਾ ਮਰਾੜ, ਬਰੀ ਵਾਲਾ ਤੋਂ ਅਗਲਾ ਪਿੰਡ ਇਹ ਬਾਜਾ ਮਰਾੜ ਰਹਿ ਜਾਂਦਾ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਬਰੀ ਵਾਲਾ ਮੰਡੀ ਪੈ ਜਾਂਦੀ ਆ। ਤੇ ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਇੱਕ ਗੱਭਣ ਮੱਝ ਆ, ਤੀਜਾ ਸੂਆ ਕਰਮ ਵਾਲੀ ਨੇ ਸੂਣਾ ਦੋਸਤੋ, ਇੱਕ ਤਾਜੀ ਸੂਈ ਜਰਸੀ ਤੇ ਇੱਕ ਇਸੇ ਮੱਝ ਦੀ ਆਹ ਕੱਟੀ ਹੈਗੀ ਆ, ਸਾਲ ਦੇ ਲਗਭਗ ਹੈਗੀ ਆ, ਮਗਰਲੇ ਸੂਏ ਦੀ ਕੱਟੀ ਆ। ਪ੍ਰੋਪਰ ਜਾਣਕਾਰੀ ਦੋਸਤੋ ਤਿੰਨਾਂ ਨਗਾਂ ਦੀ ਆਪਾਂ ਆਪ ਹੀ ਤੁਹਾਨੂੰ ਦੱਸ ਦਿੰਨੇ ਆ। ਤੀਜਾ ਸੂਆ ਸੂੰਦੀ ਆ ਮੱਝ, ਲਗਭਗ ਚਾਰ ਤੋਂ ਪੰਜ ਦਿਨ ਸੂਣ ਦੇ ਵਿੱਚ ਬਾਕੀ ਆ। ਦੁੱਧ ਕਪੈਸਿਟੀ ਜੇ ਗੱਲ ਕਰੀਏ ਤੇਰਾਂ ਲੀਟਰ ਦੇ ਲਗਭਗ, ਚੌਦਾਂ ਲੀਟਰ ਦੇ ਲਗਭਗ ਇਹ ਬਾਈ ਹਰੀਆਂ ਦੇ ਵੀ ਦੁੱਧ ਇਹ ਪਾ ਆਂਦੀ ਆ। ਤੇ ਅਨੁਮਾਨ ਤੁਸੀਂ ਆਪ ਲਾ ਲੈਣਾ, ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਦੇ ਆ। ਸਿੰਗ ਬਿਲਕੁਲ ਕੁੰਡਾ ਤੇ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਚੰਗੀ ਆ। ਉਹ ਵੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ। ਬਿਲਕੁਲ ਸਾਫ ਸੁਥਰਾ ਹਵਾਨਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਨਾੜਾਂ ਹਵਾਨੇ ਦੇ ਉੱਤੇ ਬਹੁਤ ਸੋਹਣੀਆਂ ਠਾਈਆਂ ਹੋਈਆਂ। ਅਨੁਮਾਨ ਆ ਵੀ ਦੁੱਧ ਚੌਦਾਂ ਪੰਦਰਾਂ ਲੀਟਰ ਇਹਨੇ ਪਾ ਵੀ ਦੇਣਾ, ਹਵਾਨੇ ਤੋਂ ਜੱਜਮੈਂਟ ਹੁੰਦੀ ਆ। ਬਾਕੀ ਚਾਰ ਪੰਜ ਦਿਨ ਸੂਣ ਦੇ ਵਿੱਚ ਬਾਕੀ ਆ। ਥੋੜਾ ਜਿਹਾ ਨਾ ਓਪਰੇ ਬੰਦੇ ਤੋਂ ਘਬਰਾਉਂਦੀ ਆ, ਕਿਉਂਕਿ ਬਾਈ ਜੀ ਹਰੀ ਜਾਂਦੇ ਵੀ ਓਪਰਾ ਬੰਦਾ ਇੱਥੇ ਆਉਂਦਾ ਨਹੀਂਗਾ ਛੇਤੀ ਕੋਈ। ਆਪ ਵੀ ਬਾਈ ਹਰੀ ਦੁਕਾਨ ਦਾ ਕੰਮ ਕਰਦੇ ਆ ਤੇ ਇੱਥੇ ਪੱਠੇ ਪਾ ਕੇ ਇੱਕ ਵਾਰੀ ਮੁੜ ਕੇ ਜਾ ਵੜਦੇ ਆ, ਮੁੜ ਕੇ ਆਉਂਦੇ ਨਹੀਂ ਛੇਤੀ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸੂਆ ਤੀਜਾ ਸੂਣੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਪਲੀ ਚੰਗੀ ਆ। ਲੈ ਵੀ ਇੱਕ ਵਾਰੀ ਖੋਲ ਕੇ ਗੇੜਾ ਕਢਵਾ ਦੀ ਹੋ ਜਾਂਦਾ। ਲੈ ਬਈ ਕੋਈ ਨਹੀਂ ਲਿਆ। ਲਓ ਵੀ ਜੱਜਮੈਂਟ ਤੁਸੀਂ ਲਾ ਲੈਣੀ ਆ। ਵੈਸੇ ਤੁਹਾਨੂੰ ਖੜੀ ਦਾ ਹਵਾਨਾ ਸਾਰਾ ਵਿਖਾ ਦੇਣਾ। ਹਵਾਨੇ ਪੱਖ ਤੋਂ ਸਾਫ਼ ਸੁਥਰੀ ਹੋਊਗੀ, ਜੇ ਤੁਸੀਂ ਇੱਥੇ ਆਓਗੇ ਤੁਹਾਡੇ ਜ਼ਰੂਰ ਪਸੰਦ ਆਊ। ਤੇ ਰੇਟ ਇਹਦਾ ਇੱਕ ਪਚਾਸੀ ਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ। ਉਹ ਵੀ ਹਵਾਨੇ ਪੱਖ ਤੋਂ ਤੁਹਾਨੂੰ ਦੁਬਾਰੇ ਫੇਰ ਜੱਜਮੈਂਟ ਕਰਾ ਦਿੰਦੇ ਆ, ਕਿਉਂਕਿ ਤੁਰਨ ਦੇ ਵਿੱਚ ਥੋੜੀ ਜਿਹੀ ਦਿੱਕਤ ਆਈ ਆ, ਕਿਉਂਕਿ ਓਪਰੇ ਬੰਦੇ ਤੋਂ ਇਹ ਝੋਟੀ ਹੈਗੀ ਹੈ ਜਿਹੜੀ ਡਰਦੀ ਹੈਗੀ ਆ, ਕਿਉਂਕਿ ਇਸ ਘਰ ਦੇ ਵਿੱਚ ਜ਼ਿਆਦਾਤਰ ਕੋਈ ਓਪਰਾ ਬੰਦਾ ਆਉਂਦਾ ਨਹੀਂਗਾ। ਵੇਖ ਸਕਦੇ ਆ ਹਵਾਨੇ ਪੱਖ ਤੋਂ ਜੇ ਗੱਲ ਕਰੀਏ ਸਾਫ਼ ਸੁਥਰੀ ਹੋਊਗੀ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਵੈਸੇ ਡਰਦੀ ਆ, ਊਂ ਕੋਈ ਅਚਾ ਨਹੀਂ ਮੰਨਦੀ। ਚਾਰ ਤੋਂ ਪੰਜ ਦਿਨ ਸੂਣ ਦੇ ਵਿੱਚ ਬਾਕੀ ਆ। ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਤੈਅ ਕੀਤਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਇਸ ਤੋਂ ਅੱਗੇ ਜਰਸੀ ਦੀ ਗੱਲ ਕਰ ਲਈਏ ਤਾਂ ਪਹਿਲਾ ਸੂਆ ਸੂਈ ਹੋਈ ਆ, ਵੀਹ ਦਿਨ ਦੇ ਲਗਭਗ ਸੂਈ ਨੂੰ ਦਿਨ ਹੋ ਗਏ। ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਕੱਦ ਕਾਠ ਦੀ ਸੋਹਣੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਇਹਦੀ ਵੀ ਕਰਵਾ ਦਿੰਨੇ ਆ। ਫੇਸ ਚੈੱਕ ਕਰ ਸਕਦੇ ਆ, ਜਰਸੀ ਅੰਗ ਦੇ ਵਿੱਚ ਆ ਤੇ ਥਣ ਹਵਾਨੇ ਦੀ ਗੱਲ ਕਰੀਏ ਸਾਫ ਸੁਥਰੀ ਆ, ਵੇਖ ਸਕਦੇ ਆ। ਇਸ ਵਕਤ ਸਾਢੇ ਬਾਰਾਂ ਕਿਲੋ ਦੇ ਲਗਭਗ ਦੁੱਧ ਹੈਗਾ। ਬੱਚਾ ਇਹਦਾ ਵੱਛਾ ਸੀਗਾ, ਉਹਦੀ ਡੈਥ ਹੋ ਗਈ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ।
ਦੇਖ ਸਕਦੇ ਆ, ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਵਾ ਦਿੰਨੇ ਆ। ਲੈ ਵੀ ਇਹਨੂੰ ਵੀ ਖੋਲ ਲਈ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਸਾਫ ਸੁਥਰੀ ਵਹਿੜ ਆ ਦੋਸਤੋ, ਜਰਸੀ ਅੰਗ ਦੇ ਵਿੱਚ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇਹਦੀ ਚਵਾਈ ਤੁਸੀਂ ਇੱਥੇ ਆ ਕੇ ਕਰ ਲੈਣੀ ਆ ਆਪਦੀ, ਦੋ ਟਾਈਮ ਚੋ, ਤਿੰਨ ਟਾਈਮ ਚੋ। ਲਿਆ ਬਾਈ, ਜਿਹੜੇ ਵੀਰ ਦੇ ਪਸੰਦ ਹੋਵੇ। ਪਹਿਲਾ ਸੂਆ ਸੂਈ ਹੋਈ ਆ, ਵੀਹ ਦਿਨ ਹੋ ਗਏ, ਬੱਚਾ ਹੈ ਨਹੀਂਗਾ। ਬਾਰਾਂ ਸਾਢੇ ਬਾਰਾਂ ਲੀਟਰ ਦੇ ਲਗਭਗ ਇਹਦਾ ਦੁੱਧ ਇਸ ਵਕਤ ਤਿਆਰ ਆ। ਇਹਦਾ ਰੇਟ ਬਾਈ ਹਰਾਂ ਨੇ ਸੱਠ ਹਜ਼ਾਰ ਰੁਪਏ ਰੱਖਿਆ, ਮੌਕੇ ਤੇ ਇਹ ਚੋਂ ਵੀ ਮਾਨਤਾਨ ਹੋ ਜੂ। ਤੁਸੀਂ ਚਵਾਈ ਇੱਥੇ ਆ ਕੇ ਆਪਦੀ ਕਰਕੇ ਲੈ ਜਾਣੀ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਦੋ ਟਾਈਮ ਚੋ, ਤਿੰਨ ਟਾਈਮ ਚੋ, ਤਸੱਲੀ ਤੁਸੀਂ ਕਰਨੀ ਹੈ, ਜਿਹੜੇ ਵੀਰ ਨੇ ਪੈਸੇ ਲਾਉਣੇ ਆ। ਤੇ ਕੱਟੀ ਤੁਹਾਨੂੰ ਵਿਖਾ ਦਿੰਦੇ ਆ। ਆਹ ਕੱਟੀ ਆ, ਇਹਦਾ ਰੇਟ ਬਾਈ ਹਰਾਂ ਨੇ ਪੱਚੀ ਹਜ਼ਾਰ ਰੁਪਏ ਰੱਖਿਆ। ਜਿਹੜੇ ਵੀਰ ਦੇ ਕੱਟੀ ਪਸੰਦ ਹੋਵੇ ਤਾਂ ਤੁਸੀਂ ਆਪਦੀ ਇਹ ਵੀ ਆ ਕੇ ਇੱਥੇ ਤਸੱਲੀ ਕਰਕੇ ਖਰੀਦ ਲੈਣੀ ਆ। ਥੱਲੋਂ ਜੇ ਗੱਲ ਕਰੀਏ ਸਾਫ ਸੁਥਰੀ ਆ, ਸਿੰਗ ਕੁੰਡਾ ਕਰਦੀ ਆਉਂਦੀ ਆ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ। ਉਹ ਵੀ ਇਹ ਕੱਟੀ ਜਿਹਦੇ ਪਸੰਦ ਹੋਵੇ, ਥੱਲੋਂ ਥੋੜਾ ਇਹ ਵੀ ਘਬਰਾਉਂਦੀ ਆ ਕਿਉਂਕਿ ਇਸ ਘਰ ਦੇ ਵਿੱਚ ਉਹ ਤੁਹਾਨੂੰ ਅੱਗੇ ਵੀ ਦੱਸ ਕੇ ਉੱਪਰਾ ਬੰਦਾ ਆਉਂਦਾ ਨਹੀਂ। ਥਣ ਚਾਰ ਹੀ ਹੋਣਗੇ। ਉਮਰ ਜੇ ਗੱਲ ਕਰੀਏ ਸਾਲ ਦੇ ਅੰਦਰ ਬਾਹਰ ਹੋਊਗੀ, ਹੋ ਸਕਦਾ ਵੀ ਤੇਰਾਂ ਮਹੀਨਿਆਂ ਦੀ ਹੋਵੇ, ਹੋ ਸਕਦਾ ਵੀ ਚੌਦਾਂ ਦੀ ਹੋਵੇ, ਕਿਉਂਕਿ ਮੂੰਹੋਂ ਖੀਰੀ ਆ, ਸਿੰਗ ਬਿਲਕੁਲ ਕੁੰਡਾ ਕਰ ਜਾਣਾ। ਇਹਦਾ ਰੇਟ ਪੱਚੀ ਹਜ਼ਾਰ ਆ, ਮੌਕੇ ਤੇ ਮਾਨਤਾਨ ਥੋੜਾ ਬਹੁਤਾ ਇਹ ਚੋਂ ਵੀ ਹੋ ਜੂ। ਤਿੰਨਾਂ ਨਗਾਂ ਚੋਂ ਜੇ ਗੱਲ ਕਰੀਏ ਨਾ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਜਰਸੀ ਦੀ ਗੱਲ ਕਰੀਏ ਸੂਈ ਸਵਾਈ ਆ, ਤੁਸੀਂ ਦੋ ਟਾਈਮ ਚੋ, ਤਿੰਨ ਟਾਈਮ ਚੋ। ਮੱਝ ਇਹ ਤੀਜਾ ਸੂਆ ਗੱਭਣ ਆ, ਇਹਦੀ ਤਸੱਲੀ ਕਰ ਲੈਣੀ ਹੈ। ਜਿਹੜੇ ਵੀਰ ਦੇ ਤਿੰਨਾਂ ਨਗਾਂ 'ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।